ਸ਼ਹਾਦਤ ਦਿਹਾੜਾ ਜਿਹੜਾ ਅਸੀਂ ਮਨਾ ਰਹੇ ਹਾਂ, ਸਾਰੀ ਸੰਗਤ ਨੇ, ਸਾਰੇ ਵਿਦਿਆਰਥੀਆਂ ਨੇ ਬੜੇ ਪ੍ਰੇਮ ਤੇ ਭਾਵਨਾ ਦੇ ਨਾਲ ਜਿਹੜਾ ਇਹ ਗੁਰਮਤਿ ਸਮਾਗਮ ਨੂੰ ਮਾਣਨਾ ਹੈ, ਸਿੱਖਿਆ ਪ੍ਰਾਪਤ ਕਰਨੀ ਹੈ। ਮੈਂ ਸਾਰੀ ਸੰਗਤ ਨੂੰ ਬੇਨਤੀ ਕਰਾਂਗਾ ਕਿ ਉਹ ਆਪਣੇ ਜਿਹੜੇ ਸਿਰ ਜੇ ਨਹੀਂ ਢੱਕੇ ਤੇ ਸਿਰ ਢੱਕ ਲੈਣ, ਕਿਉਂਕਿ ਗੁਰਮਤਿ ਸਮਾਗਮ ਹੈ, ਇੱਕ ਪਰਪੱਕ ਮਰਿਆਦਾ ਹੈ ਕਿ ਸਿਰ ਜ਼ਰੂਰ ਢੱਕਣੇ ਹਨ ਤੇ ਆਨੰਦ ਮਾਣਨਾ ਹੈ। ਇਸ ਵਿੱਚ ਗੁਰਮਤਿ ਸਮਾਗਮ ਨੂੰ ਮੁੱਖ ਰੱਖਦੇ ਹੋਏ ਸ਼ਬਦ ਕੀਰਤਨ, ਕਥਾ ਵਿਚਾਰਾਂ ਹੋਣਗੀਆਂ। ਸਾਰੀ ਸੰਗਤ ਨੇ ਬੜੇ ਹੀ ਪ੍ਰੇਮ ਭਾਵਨਾ ਦੇ ਨਾਲ ਸੁਣਨੀਆਂ ਹੈ, ਆਨੰਦ ਮਾਣਨਾ ਹੈ। ਸੋ ਗੁਰਮਤਿ ਸਮਾਗਮ ਨੂੰ ਆਰੰਭ ਕਰਦੇ ਹੋਏ ਸਭ ਤੋਂ ਪਹਿਲਾਂ ਮੈਂ ਸ੍ਰੀ ਗੁਰੂ ਗ੍ਰੰਥ ਸਾਹਿਬ ਵਿਭਾਗ ਦੇ ਉਸਤਾਦ ਅਮਰਜੀਤ ਸਿੰਘ ਜੀ ਨੂੰ ਬੇਨਤੀ ਕਰਾਂਗਾ ਕਿ ਉਹ ਰੇ ਮਨ ਰਾਮ ਸਿਉ ਕਰ ਪ੍ਰੀਤ ਸੋਰਠ ਰਾਗ ਦੇ ਵਿੱਚ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਇਹ ਸ਼ਬਦ ਹੈ, ਉਹ ਸ਼ਬਦ ਜਿਹੜਾ ਗਾਇਨ ਕਰਨਗੇ। ਸਾਰੀ ਸੰਗਤ ਨੇ ਬੜੀ ਭਾਵਨਾ ਦੇ ਨਾਲ ਸੁਣਨਾ ਹੈ। ਸਰਦਾਰ ਅਮਰਜੀਤ ਸਿੰਘ ਜੀ।
ਵਾਹਿਗੁਰੂ। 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 ਗੁਣ ਗੋਬਿੰਦ ਗਾਇਓ ਨਹੀਂ, ਜਨਮ ਅਕਾਰਥ ਕੀਨ, ਜਨਮ ਅਕਾਰਥ ਕੀਨ। ਹਰ ਜਸ ਰੇ ਮਨਾ ਗਾਇ ਲੈ, ਜੋ ਸੰਗੀ ਹੈ ਤੇਰੋ। ਅਉਸਰ ਬੀਤਿਓ ਜਾਤ ਹੈ, ਕਹਿਓ ਮਾਨ ਲੈ ਮੇਰੋ। ਰੇ ਮਨ ਰਾਮ ਸਿਉ ਕਰ ਪ੍ਰੀਤ ਰੇ ਮਨ ਰਾਮ ਸਿਉ
ਗੱਲ ਸੁਣ, ਗੱਲ ਸੁਣੋ, ਉਹ ਚ ਪਤਾਸੇ ਹੈ, ਇੱਕ ਪਤਾਸੇ ਹੈ ਤੇ ਇੱਕ ਮੇਜ਼ ਮੰਗਾ ਕੇ ਦਿਓ ਤੇ ਦੋ ਤਿੰਨ ਬਾਟੇ।
ਰਾਮ ਸਿਉ ਕਰ ਪ੍ਰੀਤ। ਸ਼ਰਵਨ ਗੋਬਿੰਦ ਗੁਣ ਸੁਣੋ, ਸ਼ਰਵਨ ਗੋਬਿੰਦ ਗੁਣ ਸੁਣੋ, ਅਰ ਗਾਓ ਰਸਨਾ ਮੀਤ ਰੇ ਮਨ ਰਾਮ ਸਿਉ ਕਰ ਪ੍ਰੀਤ ਰੇ ਮਨ ਰਾਮ ਸਿਉ ਕਰ ਪ੍ਰੀਤ।
ਉਹ ਬੱਚੇ ਭੇਜ ਦਿਓ।
ਕਰ ਸਾਧ ਸੰਗਤ
ਇੱਕ ਨਾ ਮੇਜ਼ ਲਿਆਉਣੇ ਨੇ, ਬਾਟੇ ਲਿਆਉਣੇ ਆ, ਬਾਟੇ ਪ੍ਰਸ਼ਾਦ ਵੰਡਣ ਵਾਲੇ ਪਏ ਆ ਨਾ?
ਹਾਂਜੀ।
ਉਹ 'ਚ ਪਤਾਸੇ ਪਏ ਨੇ, ਉਹ ਗਲਤ ਪਏ। ਇੱਥੇ ਮੇਜ਼ ਰੱਖ ਕੇ ਮੇਜ਼ ਤੇ ਰੱਖਣੇ ਆਪਾਂ। ਉੱਥੋਂ ਲੈ ਜਾ ਮੁੰਡਾ ਇੱਕ ਹੋਰ।
ਸਿਮਰ ਮਾਧੋ
ਛੋਟਾ ਜਿਹਾ ਮੇਜ਼ ਲੈ ਕੇ ਉਹ
ਹੋਏ ਪਤਿਤ ਪੁਨੀਤ,
ਉਹ ਸੰਦੀਪ ਜੋਤੀ ਲਾ ਦੇ, ਉਹ ਲਾ ਦੀ ਡਿਊਟੀ ਪਈ।
ਮੇਜ਼ ਕਿਹੜਾ ਲੈ ਕੇ ਆਈ ਜੀ?
ਉਹ ਦੱਸਣਗੇ, ਉਹ ਪੁੱਛ ਲਓ ਉਹਨਾਂ ਨੂੰ।
ਹੋਏ ਪਤਿਤ
ਉਹ ਸੰਦੀਪ ਨੂੰ ਪੁੱਛ ਲਓ, ਉਹ ਦੱਸੀ ਜਾਂਦੇ ਨਾ।
ਪੁਨੀਤ।
ਬਸ ਠੀਕ ਹੈ, ਬਸ ਗਏ ਗਏ।
ਕਾਲ ਬਿਆਲ ਜਿਉ ਪਰਿਓ ਡੋਲੇ,
ਤੂੰ ਕਰ ਦੇ,
ਹੈਂ?
ਕਾਲ
ਤੂੰ ਕਰ ਦੇ।
ਕੀ ਕਰਾਂ?
ਬਿਆਲ ਜਿਉ ਪਰਿਓ ਡੋਲੇ, ਮੁਖ
ਬਸ ਠੀਕ ਤਾਂ ਹੈ।
ਉੱਚਾ ਕਰੀਏ,
ਪਸਾਰੇ ਮੀਤ।
ਉੱਚਾ ਕਰੀਏ ਕਿ ਨਾ?
ਨਾ, ਬਹੁਤ ਹੈ, ਸਹੀ ਆ, ਉੱਚਾ ਕਰ ਲਓ ਥੋੜਾ ਜਿਹਾ। ਦੇਖੋ ਹੁਣ।
ਮੁਖ ਪਸਾਰੇ ਮੀਤ, ਮੁਖ ਪਸਾਰੇ ਮੀਤ ਰੇ ਮਨ ਰਾਮ ਸਿਉ ਕਰ ਪ੍ਰੀਤ।
ਕਰ ਦੇ ਬੰਦ।
ਰੇ
ਇੱਥੇ ਬਹਿ ਜਾ, ਇੱਥੇ ਬਹਿ ਮੇਰੇ ਕੋਲ।
ਰਾਮ ਸਿਉ ਕਰ ਪ੍ਰੀਤ। ਸ਼ਰਵਨ ਗੋਬਿੰਦ ਗੁਣ ਸੁਨੋ, ਸ਼ਰਵਨ ਗੋਬਿੰਦ ਗੁਣ ਸੁਨੋ, ਅਰ ਗਾਵੋ ਰਸਨਾ ਗੀਤ। ਰੇ ਮਨ ਰਾਮ ਸਿਉ ਕਰ ਪ੍ਰੀਤ। ਆਜ ਕਾਲ ਪੁਨ ਤੋਹਿ ਗ੍ਰਸ ਹੈ, ਆਜ ਕਾਲ ਪੁਨ ਤੋਹਿ ਗ੍ਰਸ ਹੈ, ਸਮਝ ਰਾਖੋ ਚੀਤ, ਸਮਝ ਰਾਖੋ ਚੀਤ। ਕਹੈ ਨਾਨਕ ਰਾਮ ਭਜ ਲੈ, ਕਹੈ ਨਾਨਕ ਰਾਮ ਭਜ ਲੈ, ਜਾਤ ਅਵਸਰ ਬੀਤ। ਜਾਤ ਅਵਸਰ ਬੀਤ, ਜਾਤ ਅਵਸਰ ਬੀਤ। ਰੇ ਮਨ ਰਾਮ ਸਿਉ ਕਰ ਪ੍ਰੀਤ, ਰੇ ਮਨ ਰਾਮ ਸਿਉ ਕਰ ਪ੍ਰੀਤ। ਸ਼ਰਵਨ ਗੋਬਿੰਦ ਗੁਣ ਸੁਨੋ, ਸ਼ਰਵਨ ਗੋਬਿੰਦ ਗੁਣ ਸੁਨੋ, ਅਰ ਗਾਵੋ ਰਸਨਾ ਗੀਤ। ਰੇ ਮਨ ਰਾਮ ਸਿਉ ਕਰ ਪ੍ਰੀਤ, ਰੇ ਮਨ ਰਾਮ ਸਿਉ ਕਰ ਪ੍ਰੀਤ, ਰਾਮ ਸਿਉ ਕਰ ਪ੍ਰੀਤ, ਰਾਮ ਸਿਉ ਕਰ ਪ੍ਰੀਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹਨਾਂ ਤੋਂ ਅੱਗੇ ਮੈਂ ਬੇਨਤੀ ਕਰਾਂਗਾ ਪ੍ਰੋਫੈਸਰ ਪਰਮਿੰਦਰ ਸਿੰਘ ਜੀ ਹੁਣਾਂ ਨੂੰ ਕਿ ਉਹ ਸ਼ਬਦ ਗਾਇਨ ਕਰਨ, ਤਿਲਕ ਜੰਝੂ ਰਾਖਾ ਪ੍ਰਭ ਤਾਕਾ, ਕੀਨੋ ਬਡੋ ਕਲੂ ਮੈਂ ਸਾਕਾ। ਪਾਵਨ ਵਾਕ ਹੈ, ਗੁਰੂ ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ ਸੋਗ, ਹੈ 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 ਸਭ ਜਗ ਕਰੈ, ਜੈ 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 ਸੁਰ ਲੋਕ। ਕਿ ਅਸੀਂ ਪਾਵਨ ਸ਼ਹਾਦਤ ਦਿਹਾੜੇ ਦਾ ਜਿਹੜਾ ਸਾਰੀ ਲੁਕਾਈ ਨੇ ਹੀ ਜਿਹੜਾ ਸੀ ਉਹ ਰੋਸ ਪ੍ਰਗਟ ਕੀਤਾ।